ਨਾਸ ਕਰਤਾ, ਜਮੇ ਹਰਿਆਣਾ ਨਾਸ ਕਰਤਾ। ਹੁਣ ਖੜੇ ਆ ਤੇਰੇ ਮਾਸੜ ਹਰਿਆਣੇ ਵਾਲੇ ਹੀ ਹਾਂ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਜੀ ਮੈਂ ਥੋੜੀ ਹਿੰਦੀ ਪੰਜਾਬੀ ਸਾਡੀ ਮਿਕਸ ਹੈ, ਤਾਂ ਥੋੜਾ ਸਮਝਣ ਦੇਣਾ, ਸਮਝ ਲਿਓ ਜੀ ਬਸ ਥੋੜਾ ਜਿਹਾ। ਅੱਧੀ ਲੜਾਈ ਤਾਂ ਜੀ ਅਸੀਂ ਉਹ ਜਿੱਤ ਚੁੱਕੇ ਹਾਂ ਵੀ ਹਾਂ, ਦਿੱਲੀ ਦੀ ਹਿੱਕ 'ਚ ਬੈਠੇ ਹਾਂ। ਹੁਣ ਅਸੀਂ ਕਹਿ ਕੇ ਚੱਲੇ ਸੀ ਘਰੋਂ ਵੀ ਹਾਂ, ਆਪਣੇ ਘਰਾਂ ਕਹਿ ਕੇ ਚੱਲੇ ਸੀ ਵੀ ਹਾਂ, ਦਿੱਲੀ 'ਚ ਵੜ ਕੇ ਦਿਖਾਵਾਂਗੇ। ਸਾਡੇ ਨਾਲ ਵਿੱਚ ਇਹਨਾਂ ਨੇ, ਹਰਿਆਣਾ ਸਰਕਾਰ ਨੇ ਸਾਨੂੰ ਬੜੀ ਰੋਕਣ ਦੀ ਕੋਸ਼ਿਸ਼ ਕੀਤੀ, ਕਦੇ ਅੰਬਾਲੇ ਬੈਰੀਅਰ ਲਾ ਕੇ, ਕਦੇ ਕਰਨਾਲ, ਕਦੇ ਕੁਰੂਕਸ਼ੇਤਰ, ਕਦੇ ਪਾਣੀਪਤ। ਪਰ ਨਾ ਅਸੀਂ ਘਰੋਂ ਸੋਚ ਕੇ ਆਏ ਸੀ ਕਿ ਹਿੱਕ ਤੇ ਗੋਲੀ ਖਾਵਾਂਗੇ, ਪਿੱਠ ਤੇ ਨਹੀਂ ਖਾਂਦੇ। ਘਰਾਂ ਤੇ ਸਾਡੀਆਂ ਮਾਵਾਂ ਨੇ ਸਾਨੂੰ ਕਹਿ ਕੇ ਭੇਜਿਆ ਸੀ ਕਿ ਹਿੱਕ ਤੇ ਗੋਲੀ ਖਾ ਕੇ ਆਈਂ,
ਬੋਲੇ ਸੋ ਨਿਹਾਲ।
ਬਾਕੀ ਜੀ ਪੰਜਾਬ ਸਾਡਾ ਵੱਡਾ ਭਰਾ ਹੈ, ਅਸੀਂ ਬੜੀ ਰਿਸਪੈਕਟ ਕਰਦੇ ਹਾਂ। ਹੁਣ ਤਾਂ ਜੀ ਹੌਸਲਾ ਹੀ ਐਡਾ ਵੱਡਾ ਹੈ ਕਿ ਹਾਂ, ਹੁਣ ਤਾਂ ਅਸੀਂ ਜਿੱਤ ਕੇ ਹੀ ਜਾਵਾਂਗੇ। ਆ ਕਾਨੂੰਨ ਵੀ ਵਾਪਸ ਕਰਾਣੇ ਨੇ, ਠੀਕ ਹੈ, ਜਿਹੜੇ ਤਿੰਨ ਨੇ, ਦੋ ਜਿਹੜੇ ਅੱਧਾ ਦੇਸ਼ ਬਿਜਲੀ ਵਾਲਾ ਤੇ ਇੱਕ ਹੈਗਾ ਪਰਾਲੀ ਵਾਲਾ, ਇਹ ਵੀ ਵਾਪਸ ਕਰਾਉਣਾ ਹੈ ਤੇ ਆਪਣੇ ਹੱਕ ਵੀ ਲੈ ਕੇ ਜਾਣੇ ਨੇ, ਸਵਾਮੀਨਾਥਨ ਰਿਪੋਰਟ ਵੀ ਲੈਣੀ ਹੈ। ਤਾਂ ਅਸੀਂ ਜਿਹੜੇ ਵੀ ਆਗੂ ਨੂੰ ਬੇਨਤੀ ਕਰਦੇ ਹਾਂ, ਇਕੱਲੇ ਕਾਨੂੰਨਾਂ ਨਾਲ ਕੰਮ ਨਹੀਂ ਚੱਲਣਾ ਵਾਪਸ ਕਰਾ ਕੇ, ਤਾਂ ਫਿਰ ਉਹੀ ਆ, ਵਾਪਸ ਜਾ ਕੇ ਫਿਰ ਅਸੀਂ ਉਹੀ ਕਰਜ਼ੇ 'ਚ ਡੁੱਬੇ ਰਹਿ ਜਾਂਗੇ। ਅਸੀਂ ਹੁਣ ਜੇ ਲੜਨੀ ਆ ਤਾਂ ਸਵਾਮੀਨਾਥਨ ਦੀ ਰਿਪੋਰਟ ਵੀ ਇੱਥੋਂ ਲੈ ਕੇ ਜਾਣੀ ਹੈ ਜੀ।
ਬੋਲੇ ਸੋ ਨਿਹਾਲ।
ਇੱਕ ਜੀ ਅਸੀਂ ਇਹ ਹਰਿਆਣੇ ਦਾ ਮੁੱਖ ਮੰਤਰੀ ਹੈ ਖੱਟਰ, ਇਹ ਕਹਿ ਰਿਹਾ ਵੀ ਹਾਂ, ਹਰਿਆਣੇ ਵਾਲੇ ਨਹੀਂ ਇੱਥੇ ਆਏ। ਇਹ ਪਤਾ ਨਹੀਂ ਕਿਹੜਾ ਨਸ਼ਾ ਕਰਦਾ। ਸਭ ਤੋਂ ਮੂਰਖ ਮੂਰਖ ਮੁੱਖ ਮੰਤਰੀ ਇਹ, ਹੁਣ ਦਾ ਸਭ ਤੋਂ ਮੂਰਖ ਮੁੱਖ ਮੰਤਰੀ ਹੈ। ਇਹਨੇ ਹਰਿਆਣੇ ਦਾ ਨਾਸ ਕਰਤਾ, ਜਮੇ ਹਰਿਆਣੇ ਦਾ ਨਾਸ ਕਰਤਾ। ਹੁਣ ਖੜੇ ਆ ਤੇਰੇ ਮਾਸੜ ਹਰਿਆਣੇ ਵਾਲੇ ਹੀ ਹਾਂ। ਦੇਖ ਲੈ, ਉਹ ਪਰਚੇ ਕਰੇ ਨੇ ਅੰਬਾਲੇ ਤੇ, ਜਾਂ ਪੁੱਛ ਲੈ ਕਿਹਨਾਂ ਦੇ ਹੋਏ ਨੇ, 20-25 ਹਜ਼ਾਰ ਬੰਦੇ ਦੇ ਪਰਚਾ ਹਰਿਆਣੇ ਵਾਲਿਆਂ ਦੇ ਹੋਇਆ। ਇਹ ਜਮਾ ਹੀ ਮੂਰਖ, ਪਤਾ ਨਹੀਂ ਕਿਹੜਾ ਨਸ਼ਾ ਨੇ ਸਵੇਰੇ ਸਵੇਰੇ ਕਰ ਲੈਂਦੇ ਨੇ, ਉਠਾ ਕੇ ਮੀਡੀਆ ਦੇ ਸਾਹਮਣੇ ਕੁਝ ਵੀ ਬਕ ਦਿੰਦੇ ਨੇ ਜੀ। ਬਾਕੀ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਨੌਜਵਾਨਾਂ ਨੂੰ ਸਾਰਿਆਂ ਨੂੰ ਕਿ ਹੁਣ ਸਿਰਫ ਇੱਕ ਇਹ ਲੜਾਈ ਜਿੱਤੀ ਜਾਊਗੀ ਏਕੇ ਨਾਲ ਔਰ ਸ਼ਾਂਤੀਪੂਰਨ ਢੰਗ ਨਾਲ, ਠੀਕ ਹੈ, ਏਕਾ ਕਰਕੇ ਚੱਲਣਾ ਆ। ਕਮੇਟੀ ਬੁਲਾ ਕੇ ਇਹ ਨਹੀਂ ਹੋ ਜੇ ਵੀ ਕੱਲ ਨੂੰ ਇਹ ਹਰਿਆਣੇ ਪੰਜਾਬ ਦਾ ਅੰਦੋਲਨ ਬਣ ਕੇ ਰਹਿ ਜੇ। ਸਾਰੇ ਸਟੇਟਾਂ ਦੇ ਇੱਕ ਇੱਕ ਬੰਦਿਆਂ ਨੂੰ ਲੈ ਕੇ ਕਮੇਟੀ ਬਣਾ ਕੇ ਪੂਰਾ ਪੇਪਰ ਵਰਕ ਸਾਡੇ ਕੋਲ ਹੋਣਾ ਚਾਹੀਦਾ ਵੀ ਅਸੀਂ ਗੱਲ ਕੀ ਕਰਨੀ ਹੈ, ਔਰ ਗੱਲ ਕਰਨੀ ਆ ਤਾਂ ਠੋਕ ਕੇ ਕਰਨੀ ਹੈ। ਇਹ ਨਹੀਂ ਹੈ ਵੀ ਆ ਲੱਲੂ ਪੰਜੂ ਅਜੇ ਵਾਲੀ ਗੱਲ ਨਹੀਂ ਕਰਨੀ ਕਿ ਜੋ ਕਹਿਤਾ ਪੇਪਰ ਵਰਕ ਤੇ ਤਾਂ ਉਹੀ ਹੋਣਾ ਚਾਹੀਦਾ ਹੈ। ਤਾਂ ਸਾਰਿਆਂ ਨੂੰ ਇਹ ਬੇਨਤੀ ਕਰਾਂਗੇ, ਆਗੂਆਂ ਨੂੰ ਇਕੱਠੇ ਹੋ ਕੇ ਇੱਕ ਮੰਚ ਤੇ ਬੜੀ ਕੋਸ਼ਿਸ਼ ਕਰਨਗੇ ਕਿ ਹਾਂ, ਸਾਡੇ 'ਚ ਫੁੱਟ ਪਾ ਕੇ ਵੀ ਹਾਂ ਕਿਵੇਂ ਅੰਦੋਲਨ ਨੂੰ ਖਰਾਬ ਕਰਿਆ ਜਾਏ। ਪਰ ਹਾਂ, ਸਾਡੇ ਸਾਰੇ ਸਾਰੇ ਨੌਜਵਾਨ ਵੀਰਾਂ ਦਾ, ਸਾਰੇ ਕਿਸਾਨ ਭਰਾਵਾਂ ਦਾ, ਮਾਤਾਵਾਂ ਦਾ, ਸਾਰਿਆਂ ਦਾ ਧੰਨਵਾਦ। ਬੜਾ ਸ਼ਾਂਤੀਪੂਰਨ ਅੰਦੋਲਨ ਹੁਣ ਚੱਲ ਰਿਹਾ ਤੇ ਅੱਗੇ ਵੀ ਅਸੀਂ ਇਹਨੂੰ ਲੈ ਕੇ ਜਾਵਾਂਗੇ ਸ਼ਾਂਤੀ ਨਾਲ।
ਤੇ ਅੰਬਾਨੀ ਅਡਾਨੀ ਨੂੰ ਵੀ ਇਹੀ ਗੱਲ ਕਹਿੰਦੇ ਆ। ਹੁਣ ਤਾਂ ਅਸੀਂ ਇੰਨੀ ਤਾਕਤ ਦਿਖਾ ਦੀ, ਅੰਬਾਨੀ ਅਡਾਨੀ ਮੈਂ ਸੁਣਿਆ ਕਹਿੰਦੇ 1200 ਟਰੈਕਟਰ ਖਰੀਦੇ ਨੇ ਬਾਹਰ ਤੋਂ। ਠੀਕ ਹੈ, ਕੋਈ ਨਹੀਂ, ਅੱਜ ਹੀ ਲੈ ਕੇ ਟਰੈਕਟਰ ਵੀ ਤੇਰੇ ਅਸੀਂ ਚਲਾਵਾਂਗੇ, ਵੜ ਕੇ ਦਿਖਾਈ ਸਾਡੇ ਖੇਤਾਂ 'ਚ, ਗਾਟੇ ਲਾ ਦਾਂਗੇ ਗਾਟੇ ਸਾਰਿਆਂ ਦੇ।
ਚਾਰ ਪਾ ਕੇ।
ਬਾਕੀ ਬਹੁਤ ਬਹੁਤ ਧੰਨਵਾਦ, ਸਾਨੂੰ ਟਾਈਮ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।